ਸਾਹਮਣੇ ਇਹ ਪਰਿਵਾਰ ਹੈ ਸਾਰਾ। ਕਿੱਥੋਂ ਨੇ? ਆਮ ਘਰ ਚੋਂ ਨੇ। ਕੀ ਐਸੇ ਲੋਕਾਂ ਦੀ ਜਿਹੜੀ ਮਨਸ਼ਾ ਹੁੰਦੀ ਹੈ ਨਾ, ਜਿਹੜੀ ਅੰਦਰੂਨੀ ਮਨਸ਼ਾ, ਉਹ ਪਛਾਣੋ। ਅੱਜ Punjab ਨੂੰ ਪਤਾ ਲੱਗ ਗਿਆ ਇਹ ਇਹਨਾਂ ਦੀਆਂ ਹਰਕਤਾਂ ਕੀ ਨੇ ਤੇ ਇਹਨਾਂ ਦੇ ਅੰਦਰ ਕੀ ਹੈ। ਅੱਜ ਜਦੋਂ
ਕਿ Congress ਪਾਰਟੀ ਜਿਹੜੀ ਜਾਂ ਅਕਾਲੀ ਦਲ, ਬੀਜੇਪੀ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀ, ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ। Punjab ਦੇ ਅੰਦਰ, ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਬਦੀਲੀ ਆਈ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਨੀਂਹ ਰੱਖੀ ਦਿੱਲੀ ਦੇ ਅੰਦਰ। ਦਿੱਲੀ ਦੇ ਅੰਦਰ ਵੀ ਜਦੋਂ 17 ਚੋਂ 67 ਐਮਐਲਏ ਆਏ ਸੀ ਜਾਂ 17 ਚੋਂ 63 ਐਮਐਲਏ ਆਏ ਸੀ, ਉਸ ਸਮੇਂ ਵੀ ਸਾਰੇ ਦੇ ਸਾਰੇ ਐਮਐਲਏ ਆਮ ਘਰਾਂ ਦੇ ਮੁੰਡੇ ਕੁੜੀਆਂ ਸੀ। ਕੋਈ ਯੂਨੀਵਰਸਿਟੀ 'ਚ ਪੜ੍ਹਦਾ ਸੀ, ਕੋਈ ਪੱਤਰਕਾਰ ਸੀ, ਕੋਈ ਸਾਬਕਾ ਫੌਜੀ ਸੀ, ਕੋਈ ਵਕੀਲ ਸੀ। ਇਹ ਨੀਂਹ ਦੇਸ਼ ਦੇ ਅੰਦਰ, ਦੇਸ਼ ਦੀ ਰਾਜਨੀਤੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਰੱਖੀ। ਔਰ ਉਸ ਤੋਂ ਬਾਅਦ ਕੀ ਹੋਇਆ? Punjab ਦੇ ਅੰਦਰ 2017 ਦੇ ਵਿੱਚ, 2017 ਦੇ ਵਿੱਚ ਪਹਿਲੀ ਵਾਰ ਹੋਇਆ ਕਿ Punjab ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੱਤਰਕਾਰ।
ਜੇਕਰ ਨਹੀਂ ਰੁਕਣਗੇ।
ਪਿੱਛੇ ਆ ਜਾ।
Congress ਦੇ ਵਰਿਸ਼ਠ ਨੇਤਾ ਅਗਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਟੈਸਟ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਬਿਲਕੁਲ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅੱਜ ਦੀ ਕਾਲ ਜਿਹੜੀ ਹੈ ਦਿੱਤੀ ਗਈ ਸੀ ਕਿ ਪ੍ਰੋਟੈਸਟ ਜਿਹੜਾ ਹੈ ਕੀਤਾ ਜਾਵੇਗਾ। ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਅਗਰ ਯੂਥ ਦੀ ਗੱਲ ਕਰੀਏ ਤੇ ਯੂਥ ਵੀ ਇੱਥੇ ਵੱਡੀ ਮਾਤਰਾ ਦੇ ਵਿੱਚ ਤੁਹਾਨੂੰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਬਿਲਕੁਲ ਸਾਫ਼ ਤੌਰ ਤੇ ਇੱਕ ਬਿਆਨ ਜਿਹੜਾ ਹੈ ਜਾਰੀ ਹੋਇਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸੀਨੀਅਰ ਲੀਡਰਸ਼ਿਪ ਇੱਥੇ ਹੈ, ਗੱਲਬਾਤ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਡਾਕਟਰ ਬਲਵੀਰ ਸਵਾਸਥ ਮੰਤਰੀ ਵੀ ਇੱਥੇ ਹੈ। ਸਰ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਬਾਜਵਾ ਜੀ ਦੀ ਟਿੱਪਣੀ ਹੈ ਬਹੁਤ ਨਿੰਦਣਯੋਗ ਹੈ, ਸ਼ਰਮਨਾਕ ਹੈ, ਬਹੁਤ ਘਟੀਆ ਬਿਆਨ ਹੈ। ਉਹਨਾਂ ਨੂੰ ਵਾਪਸ ਲੈਣਾ ਚਾਹੀਦਾ, ਅਦਰਵਾਈਜ਼ ਸਾਡਾ ਵਿਰੋਧ ਵੀ ਜਾਰੀ ਰਹੇਗਾ ਔਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਏਗੀ। ਜਿਹੜੀ ਰਾਜਨੀਤੀ ਹੋਣੀ ਚਾਹੀਦੀ ਹੈ, ਮੁੱਦਿਆਂ ਦੀ ਹੋਣੀ ਚਾਹੀਦੀ ਹੈ। ਤੁਸੀਂ ਗਵਰਨਮੈਂਟ ਦੇ ਕੰਮ ਨੂੰ ਕ੍ਰਿਟਿਸਾਈਜ਼ ਕਰ ਸਕਦੇ ਹੋ, ਗਵਰਨਮੈਂਟ ਦੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰ ਸਕਦੇ ਹੋ, ਬਟ ਕਿਸੇ ਬੰਦੇ ਦੀ ਫੈਮਿਲੀ ਨੂੰ, ਉਹਦੀ ਕਮਿਊਨਿਟੀ ਨੂੰ ਡੈਨੀਗ੍ਰੇਟ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਤੇ ਪ੍ਰੋਟੈਸਟ ਅੱਗੇ ਵੀ ਜਾਰੀ ਰਹੇਗਾ ਅਗਰ
ਜਾਰੀ ਰਹੇਗਾ, ਜਾਰੀ ਰਹੇਗਾ, ਜਿੰਨੀ ਦੇਰ ਉਹ ਮਾਫੀ ਨਹੀਂ ਮੰਗਦੇ।
ਠੀਕ ਹੈ, ਬਿਲਕੁਲ ਸਾਫ਼ ਤੌਰ ਤੇ ਜਿਹੜੀ ਹੈ ਸੀਨੀਅਰ ਲੀਡਰਸ਼ਿਪ ਦਾ ਇਹੀ ਕਹਿਣਾ ਕਿ ਪ੍ਰੋਟੈਸਟ ਜਿਹੜਾ ਹੈ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਮਾਫੀ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮੰਗਣੀ ਚਾਹੀਦੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ ਪੁਲਿਸ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਯੂਥ ਵਿੰਗ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਹਾ ਸੁਣੀ ਵੀ ਜਿਹੜੀ ਹੈ, ਗਰਮੋ ਗਰਮੀ ਦਾ ਮਾਹੌਲ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵੀ ਸਾਫ਼ ਤੌਰ ਤੇ ਦੇਖ ਰਹੇ ਹੋ ਤੁਸੀਂ ਕਿ ਬਿਲਕੁਲ ਇਸ ਸਮੇਂ ਦੀ ਅਗਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜੇ ਬੈਰੀਗੇਟਸ ਲੱਗੇ ਹੋਏ ਨੇ, ਬੈਰੀਗੇਟਸ ਨੂੰ ਹਟਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਵਾਟਰ ਕੈਨਨ ਜਿਹੜਾ ਹੈ ਬਿਲਕੁਲ ਸ਼ੁਰੂ ਕਰ ਦਿੱਤਾ ਗਿਆ ਹੈ, ਵਾਟਰ ਕੈਨਨ ਦਾ ਵੀ ਪ੍ਰਯੋਗ ਜਿਹੜਾ ਹੈ ਹੋ ਸਕਦਾ ਹੈ ਕਿ ਅਗਰ ਕਾਰੀਕਰਤਾ ਜਿਹੜੇ ਨੇ ਇੱਥੋਂ ਨਹੀਂ ਅਗਰ ਹਟਦੇ ਤਾਂ। ਬਿਲਕੁਲ ਤਸਵੀਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ, ਬਿਲਕੁਲ ਜਿਹੜੇ ਬੈਰੀਗੇਟਸ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਸਮੇਂ ਗਰਮੋ ਗਰਮੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਵੀ ਇਹੀ ਕਹਿਣਾ ਸੀਗਾ ਕਿ ਬਿਲਕੁਲ ਮਾਫੀ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮੰਗਣੀ ਚਾਹੀਦੀ ਹੈ। ਤੇ ਤਸਵੀਰਾਂ ਦੇ ਵਿੱਚ ਇੱਕ ਵਾਰੀ ਮੈਂ ਤੁਹਾਨੂੰ ਹਜੂਮ ਜਿਹੜਾ ਹੈ ਬਿਲਕੁਲ ਦਿਖਾਊਂਗਾ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਕਾਰਜਕਰਤਾ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ ਜੋ ਇਸ ਸਮੇਂ ਦਾ ਮਾਹੌਲ ਹੈ, ਕੁਝ ਦੇਰ ਦੇ ਵਿੱਚ ਜਿਹੜਾ ਹੈ ਵਾਟਰ ਕੈਨਨ ਦਾ ਵੀ ਪ੍ਰਯੋਗ ਜਿਹੜਾ ਹੈ ਹੋ ਸਕਦਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਰਬਜੀਤ ਦੇ ਨਾਲ ਮੈਂ ਅਮਿਤ ਸੇਠੀ, Ajit WebTV, ਚੰਡੀਗੜ੍ਹ। ਗੱਲਬਾਤ ਕਰਦੇ ਹਾਂ। ਸਰ, ਅਗਰ ਗੱਲ ਕੀਤੀ ਜਾਵੇ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ?
Leader of opposition Pratap Singh Bajwa, ਉਹਦੇ ਨਾਲ ਜੋ Punjab Congress ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੇ ਜੋ ਪਿਛਲੇ ਦਿਨੀ ਇੱਕ ਬਹੁਤ ਘਟੀਆ ਸ਼ਬਦਾਵਲੀ ਰਾਹੀਂ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦੇ ਜੋ ਖਿਲਾਫ ਟਿੱਪਣੀ ਕੀਤੀ, ਉਹਦੇ ਕਿੱਤੇ ਬਾਰੇ ਬਹੁਤ ਹੀ ਸ਼ਰਮਨਾਕ ਹੈਗੀ ਹੈ। ਇਸ ਤੋਂ Congress ਦਾ ਜੋ ਇੱਕ ਦੋਗਲਾ ਚਿਹਰਾ ਹੈਗਾ, ਉਹ ਨਜ਼ਰ ਆਉਂਦਾ ਕਿ Congress ਹਮੇਸ਼ਾ ਦਲਿਤ ਵਿਰੋਧੀ ਰਹੀ ਹੈ ਔਰ ਅੱਜ ਉਹਨਾਂ ਦੀ ਜਿਹੜੀ ਮਾਨਸਿਕਤਾ ਹੈਗੀ ਹੈ, ਉਹ ਸਾਫ਼ ਜ਼ਾਹਰ ਹੋ ਰਹੀ ਹੈ। ਇਸ ਕਰਕੇ ਕਿਉਂਕਿ ਉਹਨਾਂ ਨੂੰ ਇੱਕ ਲੋਕਤੰਤਰ ਨੇ, ਦੇਖੋ, ਡੈਮੋਕ੍ਰੇਸੀ ਦੇ ਵਿੱਚ ਜੋ ਲੋਕਾਂ ਦਾ ਮੈਂਡੇਟ ਹੈਗਾ, ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਜਨਤਾ Punjab ਦੀ ਸਮਝਦੀ ਹੈ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਇੱਕ ਬਹੁਤ ਅੱਛਾ ਕੰਮ ਜਨਤਾ ਲਈ ਕਰ ਰਹੇ ਨੇ ਔਰ ਅਗਲੀ ਵਾਰੀ ਫਿਰ 2027 ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਦੀ ਪੂਰੀ ਪੂਰੀ ਸੰਭਾਵਨਾ ਹੈ। ਇਹ Congress ਨੂੰ ਬਰਦਾਸ਼ਤ ਨਹੀਂ ਹੈਗਾ ਔਰ ਉਹ ਸਮਝਦੇ ਨੇ ਸ਼ਾਇਦ ਉਹਨਾਂ ਦਾ ਹੀ ਹੱਕ ਹੈਗਾ, ਉਹ ਹੀ ਰਾਜ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਪਰ ਇਹ ਜਨਤਾ ਦਾ ਜਿਹੜਾ ਮੈਂਡੇਟ ਹੈਗਾ, ਸਾਨੂੰ ਮੰਨਣਾ ਚਾਹੀਦਾ ਹੈਗਾ। ਔਰ ਉਹਨਾਂ ਨੇ ਜੋ ਲੋਕਤੰਤਰ ਦਾ ਵੀ ਘਾਣ ਕੀਤਾ, ਉਹਨਾਂ ਨੇ ਇੱਕ ਡੈਮੋਕ੍ਰੇਸੀ ਦਾ ਜੋ ਇੱਕ ਪਿੱਲਰ ਹੈਗਾ, ਉਹਨਾਂ ਨੇ ਜੋ ਉਹਨਾਂ ਦਾ ਫੈਸਲਾ ਹੈਗਾ ਲੋਕਤੰਤਰ ਦਾ, ਉਹ ਉਹਨੂੰ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ।
ਅਗਰ ਮਾਫੀ ਨਹੀਂ ਮੰਗਦੇ, ਕਿਆ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੇਗਾ ਅੱਗੇ ਵੀ?
ਦੇਖੋ, ਅਸੀਂ ਸਾਫ਼ ਕਲੀਅਰ ਕਿਹਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਰਾਜਾ ਵੜਿੰਗ ਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਇੱਕ ਦਲਿਤ ਸਮਾਜ ਦਾ ਤਿਰਸਕਾਰ ਕੀਤਾ, ਇਨਸਲਟ ਕੀਤੀ ਹੈ, ਬੇਇੱਜ਼ਤ ਕੀਤਾ ਹੈ, ਉਹਦੇ ਕਿੱਤੇ ਨੂੰ ਬੇਇੱਜ਼ਤ ਕੀਤਾ ਹੈਗਾ। ਔਰ ਕਿੱਤਾ ਕੋਈ ਵੀ, ਹਰ ਕਿੱਤਾ ਜੋ ਹੈ ਪੂਜਣਯੋਗ ਹੈ, ਜਿਹਦੇ ਨਾਲ ਆਦਮੀ ਆਪਣਾ ਜੀਵਨ ਯਾਪਨ ਕਰਦਾ ਹੈਗਾ, ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਹੈਗਾ। ਸੋ ਇਹ ਗੱਲ Congress ਦੇ ਇਹ ਲੀਡਰ, ਹੰਕਾਰੀ ਲੀਡਰਾਂ ਨੂੰ ਬਰਦਾਸ਼ਤ ਨਹੀਂ ਹੈਗਾ। ਉਹ ਸਮਝਦੇ ਨੇ ਸ਼ਾਇਦ ਅਸੀਂ ਕੇਵਲ ਅਸੀਂ ਹੀ ਰਾਜ ਕਰਨ ਵਾਸਤੇ ਪੈਦਾ ਹੋਏ ਹਾਂ, ਆਮ ਘਰਾਂ ਦੇ ਗਰੀਬ ਲੋਕਾਂ ਦੇ ਜਿਹੜੇ ਪਰਿਵਾਰ ਹੈ ਉਹ ਰਾਜ ਨਹੀਂ ਕਰ ਸਕਦੇ, ਉਹ ਐਮਐਲਏ ਨਹੀਂ ਬਣਨੇ ਚਾਹੀਦੇ। ਪਰ ਇਹ ਜਨਤਾ ਜਨਾਰਦਨ ਹੈਗੀ ਹੈ, ਜਨਤਾ ਇੱਕ ਡੈਮੋਕ੍ਰੇਸੀ ਵਿੱਚ ਉਹਦਾ ਹੱਕ ਹੈ, ਜਿਹਨੂੰ ਮਰਜ਼ੀ ਉਹ ਰਾਜਾ ਤੇ ਜਿਹਨੂੰ ਮਰਜ਼ੀ ਰੰਕ ਬਣਾ ਸਕਦੀ ਹੈਗੀ ਹੈ।
ਠੀਕ ਹੈ, ਤੇ ਬਿਲਕੁਲ ਸਾਫ਼ ਤੌਰ ਤੇ ਚਾਹੇ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਦੀ ਗੱਲ ਕਰੀਏ, ਚਾਹੇ ਮੰਤਰੀਗਣਾਂ ਦੀ ਗੱਲ ਕਰੀਏ, ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਪ੍ਰੋਟੈਸਟ ਜਿਹੜਾ ਹੈ ਇਸ ਤਰ੍ਹਾਂ ਹੀ ਜਾਰੀ ਰਹੇਗਾ ਜਦੋਂ ਤੱਕ ਜਿਹੜੀ ਹੈ ਮਾਫੀ ਜਿਹੜੀ ਹੈ ਨਹੀਂ ਮੰਗੀ ਜਾਂਦੀ। ਇੱਕ ਵਾਰੀ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾ ਦਿੱਤੀਆਂ ਜਾਣ, ਕਿਉਂਕਿ ਜਿਸ ਤਰ੍ਹਾਂ ਪ੍ਰੋਟੈਸਟ ਜਿਹੜਾ ਹੈ ਕੀਤਾ ਜਾ ਰਿਹਾ ਸੀਗਾ, ਬੈਰੀਕੇਟਡ ਕੀਤੀ ਗਈ ਸੀਗੀ ਤੇ ਵਾਟਰ ਕੈਨਨ ਦਾ ਪ੍ਰਯੋਗ ਜਿਹੜਾ ਹੈ ਬਿਲਕੁਲ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਹਲੇ ਵੀ ਜਿਸ ਤਰ੍ਹਾਂ ਵਾਟਰ ਕੈਨਨ ਦਾ ਪ੍ਰਯੋਗ ਹੋਇਆ ਤੇ ਜਿਹੜੇ ਕਾਰਜਕਰਤਾ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਰੋਸ ਜਿਹੜਾ ਹੈ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਲਓ ਕਿ ਗ੍ਰਿਫਤਾਰੀਆਂ ਬਿਲਕੁਲ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ, ਗ੍ਰਿਫਤਾਰੀਆਂ ਕਰ ਲਿੱਤੀਆਂ ਗਈਆਂ ਨੇ ਜੋ ਵਰਕਰ ਸਨ ਉਹਨਾਂ ਦੀਆਂ। ਤੇ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਸਿੱਧੀਆਂ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ ਕਿ ਬਿਲਕੁਲ ਵਾਟਰ ਕੈਨਨ ਦਾ ਪ੍ਰਯੋਗ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਬਿਲਕੁਲ ਗ੍ਰਿਫਤਾਰੀ ਜਿਹੜੀ ਹੈ ਬਿਲਕੁਲ ਹੋ ਰਹੀ ਹੈ, ਗ੍ਰਿਫਤਾਰੀਆਂ ਜਿਹੜੀਆਂ ਨੇ ਬਿਲਕੁਲ ਕੀਤੀਆਂ ਗਈਆਂ ਨੇ। ਤੇ ਸਾਫ਼ ਤੌਰ ਤੇ ਚਾਹੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵੱਡੀ ਲੀਡਰਸ਼ਿਪ ਹੈ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਮਾਫੀ ਨਹੀਂ ਮੰਗੀ ਜਾਏਗੀ, ਉਦੋਂ ਤੱਕ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਸੇ ਤਰੀਕੇ ਦੇ ਨਾਲ ਚੱਲੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਰਬਜੀਤ ਦੇ ਨਾਲ ਮੈਂ ਅਮਿਤ ਸੇਠੀ, Ajit WebTV, Chandigarh.
ਤੁਹਾਡੇ ਸਾਹਮਣੇ ਇਹ ਪਰਿਵਾਰ ਹੈ ਸਾਰਾ। ਕਿੱਥੋਂ ਨੇ? ਆਮ ਘਰ ਚੋਂ ਨੇ। ਕੀ ਐਸੇ ਲੋਕਾਂ ਦੀ ਜਿਹੜੀ ਮਨਸ਼ਾ ਹੁੰਦੀ ਹੈ ਨਾ, ਜਿਹੜੀ ਅੰਦਰੂਨੀ ਮਨਸ਼ਾ, ਉਹ ਪਛਾਣੋ। ਅੱਜ Punjab ਨੂੰ ਪਤਾ ਲੱਗ ਗਿਆ ਇਹ ਇਹਨਾਂ ਦੀਆਂ ਹਰਕਤਾਂ ਕੀ ਨੇ ਤੇ ਇਹਨਾਂ ਦੇ ਅੰਦਰ ਕੀ ਹੈ। ਅੱਜ ਜਦੋਂ
ਕਿ Congress ਪਾਰਟੀ ਜਿਹੜੀ ਜਾਂ ਅਕਾਲੀ ਦਲ, ਬੀਜੇਪੀ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀ, ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ। Punjab ਦੇ ਅੰਦਰ, ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਬਦੀਲੀ ਆਈ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਨੀਂਹ ਰੱਖੀ ਦਿੱਲੀ ਦੇ ਅੰਦਰ। ਦਿੱਲੀ ਦੇ ਅੰਦਰ ਵੀ ਜਦੋਂ 17 ਚੋਂ 67 ਐਮਐਲਏ ਆਏ ਸੀ ਜਾਂ 17 ਚੋਂ 63 ਐਮਐਲਏ ਆਏ ਸੀ, ਉਸ ਸਮੇਂ ਵੀ ਸਾਰੇ ਦੇ ਸਾਰੇ ਐਮਐਲਏ ਆਮ ਘਰਾਂ ਦੇ ਮੁੰਡੇ ਕੁੜੀਆਂ ਸੀ। ਕੋਈ ਯੂਨੀਵਰਸਿਟੀ 'ਚ ਪੜ੍ਹਦਾ ਸੀ, ਕੋਈ ਪੱਤਰਕਾਰ ਸੀ, ਕੋਈ ਸਾਬਕਾ ਫੌਜੀ ਸੀ, ਕੋਈ ਵਕੀਲ ਸੀ। ਇਹ ਨੀਂਹ ਦੇਸ਼ ਦੇ ਅੰਦਰ, ਦੇਸ਼ ਦੀ ਰਾਜਨੀਤੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਰੱਖੀ। ਔਰ ਉਸ ਤੋਂ ਬਾਅਦ ਕੀ ਹੋਇਆ? Punjab ਦੇ ਅੰਦਰ 2017 ਦੇ ਵਿੱਚ, 2017 ਦੇ ਵਿੱਚ ਪਹਿਲੀ ਵਾਰ ਹੋਇਆ ਕਿ Punjab ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੱਤਰਕਾਰ।
ਜੇਕਰ ਨਹੀਂ ਰੁਕਣਗੇ।
ਪਿੱਛੇ ਆ ਜਾ।
Congress ਦੇ ਵਰਿਸ਼ਠ ਨੇਤਾ ਅਗਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਟੈਸਟ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਬਿਲਕੁਲ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਰਹੇ ਹੋ ਕਿ ਅੱਜ ਦੀ ਕਾਲ ਜਿਹੜੀ ਹੈ ਦਿੱਤੀ ਗਈ ਸੀ ਕਿ ਪ੍ਰੋਟੈਸਟ ਜਿਹੜਾ ਹੈ ਕੀਤਾ ਜਾਵੇਗਾ। ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਅਗਰ ਯੂਥ ਦੀ ਗੱਲ ਕਰੀਏ ਤੇ ਯੂਥ ਵੀ ਇੱਥੇ ਵੱਡੀ ਮਾਤਰਾ ਦੇ ਵਿੱਚ ਤੁਹਾਨੂੰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਬਿਲਕੁਲ ਸਾਫ਼ ਤੌਰ ਤੇ ਇੱਕ ਬਿਆਨ ਜਿਹੜਾ ਹੈ ਜਾਰੀ ਹੋਇਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸੀਨੀਅਰ ਲੀਡਰਸ਼ਿਪ ਇੱਥੇ ਹੈ, ਗੱਲਬਾਤ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਡਾਕਟਰ ਬਲਵੀਰ ਸਵਾਸਥ ਮੰਤਰੀ ਵੀ ਇੱਥੇ ਹੈ। ਸਰ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਬਾਜਵਾ ਜੀ ਦੀ ਟਿੱਪਣੀ ਹੈ ਬਹੁਤ ਨਿੰਦਣਯੋਗ ਹੈ, ਸ਼ਰਮਨਾਕ ਹੈ, ਬਹੁਤ ਘਟੀਆ ਬਿਆਨ ਹੈ, ਉਹਨਾਂ ਨੂੰ ਵਾਪਸ ਲੈਣਾ ਚਾਹੀਦਾ। ਅਦਰਵਾਈਜ਼ ਸਾਡਾ ਵਿਰੋਧ ਵੀ ਜਾਰੀ ਰਹੇਗਾ ਔਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਏਗੀ। ਜਿਹੜੀ ਰਾਜਨੀਤੀ ਹੋਣੀ ਚਾਹੀਦੀ ਹੈ, ਮੁੱਦਿਆਂ ਦੀ ਹੋਣੀ ਚਾਹੀਦੀ ਹੈ। ਤੁਸੀਂ ਗਵਰਨਮੈਂਟ ਦੇ ਕੰਮ ਨੂੰ ਕ੍ਰਿਟਿਸਾਈਜ਼ ਕਰ ਸਕਦੇ ਹੋ, ਗਵਰਨਮੈਂਟ ਦੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰ ਸਕਦੇ ਹੋ, ਬਟ ਕਿਸੇ ਬੰਦੇ ਦੀ ਫੈਮਿਲੀ ਨੂੰ, ਉਹਦੀ ਕਮਿਊਨਿਟੀ ਨੂੰ ਡੈਨੀਗ੍ਰੇਟ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਤੇ ਪ੍ਰੋਟੈਸਟ ਅੱਗੇ ਵੀ ਜਾਰੀ ਰਹੇਗਾ ਅਗਰ ਮਾਫੀ?
ਜਾਰੀ ਰਹੇਗਾ, ਜਾਰੀ ਰਹੇਗਾ ਜਿੰਨੀ ਦੇਰ ਉਹ ਮਾਫੀ ਨਹੀਂ ਮੰਗਦੇ।
ਠੀਕ ਹੈ, ਬਿਲਕੁਲ ਸਾਫ਼ ਤੌਰ ਤੇ ਜਿਹੜੀ ਹੈ ਸੀਨੀਅਰ ਲੀਡਰਸ਼ਿਪ ਦਾ ਇਹੀ ਕਹਿਣਾ ਕਿ ਪ੍ਰੋਟੈਸਟ ਜਿਹੜਾ ਹੈ ਇਸੀ ਤਰੀਕੇ ਦੇ ਨਾਲ ਜਾਰੀ ਰਹੇਗਾ। ਮਾਫੀ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮੰਗਣੀ ਚਾਹੀਦੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ ਪੁਲਿਸ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਯੂਥ ਵਿੰਗ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਹਾ ਸੁਣੀ ਵੀ ਜਿਹੜੀ ਹੈ, ਗਰਮੋ ਗਰਮੀ ਦਾ ਮਾਹੌਲ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵੀ ਸਾਫ਼ ਤੌਰ ਤੇ ਦੇਖ ਰਹੇ ਹੋ ਤੁਸੀਂ ਕਿ ਬਿਲਕੁਲ ਇਸ ਸਮੇਂ ਦੀ ਅਗਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜੇ ਬੈਰੀਗੇਟਸ ਲੱਗੇ ਹੋਏ ਨੇ, ਬੈਰੀਗੇਟਸ ਨੂੰ ਹਟਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਵਾਟਰ ਕੈਨਨ ਜਿਹੜਾ ਹੈ ਬਿਲਕੁਲ ਸ਼ੁਰੂ ਕਰ ਦਿੱਤਾ ਗਿਆ ਹੈ, ਵਾਟਰ ਕੈਨਨ ਦਾ ਵੀ ਪ੍ਰਯੋਗ ਜਿਹੜਾ ਹੈ ਹੋ ਸਕਦਾ ਹੈ ਕਿ ਅਗਰ ਕਾਰੀਕਰਤਾ ਜਿਹੜੇ ਨੇ ਇੱਥੋਂ ਨਹੀਂ ਅਗਰ ਹਟਦੇ ਤਾਂ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ, ਬਿਲਕੁਲ ਜਿਹੜੇ ਬੈਰੀਗੇਟਸ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਸਮੇਂ ਗਰਮੋ ਗਰਮੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਵੀ ਇਹੀ ਕਹਿਣਾ ਸੀਗਾ ਕਿ ਬਿਲਕੁਲ ਮਾਫੀ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮੰਗਣੀ ਚਾਹੀਦੀ ਹੈ। ਤੇ ਤਸਵੀਰਾਂ ਦੇ ਵਿੱਚ ਇੱਕ ਵਾਰੀ ਮੈਂ ਤੁਹਾਨੂੰ ਹਜੂਮ ਜਿਹੜਾ ਹੈ ਬਿਲਕੁਲ ਦਿਖਾਊਂਗਾ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਕਾਰਜਕਰਤਾ ਜਿਹੜੇ ਨੇ ਇੱਥੇ ਪਹੁੰਚੇ ਨੇ। ਤੇ ਜੋ ਇਸ ਸਮੇਂ ਦਾ ਮਾਹੌਲ ਹੈ, ਕੁਝ ਦੇਰ ਦੇ ਵਿੱਚ ਜਿਹੜਾ ਹੈ ਵਾਟਰ ਕੈਨਨ ਦਾ ਵੀ ਪ੍ਰਯੋਗ ਜਿਹੜਾ ਹੈ ਹੋ ਸਕਦਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਰਬਜੀਤ ਦੇ ਨਾਲ ਮੈਂ ਅਮਿਤ ਸੇਠੀ, Ajit WebTV, ਚੰਡੀਗੜ੍ਹ। ਗੱਲਬਾਤ ਕਰਦੇ ਹਾਂ। ਸਰ, ਅਗਰ ਗੱਲ ਕੀਤੀ ਜਾਵੇ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ?
Leader of opposition Pratap Singh Bajwa, ਉਹਦੇ ਨਾਲ ਜੋ Punjab Congress ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੇ ਜੋ ਪਿਛਲੇ ਦਿਨੀ ਇੱਕ ਬਹੁਤ ਘਟੀਆ ਸ਼ਬਦਾਵਲੀ ਰਾਹੀਂ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦੇ ਜੋ ਖਿਲਾਫ ਟਿੱਪਣੀ ਕੀਤੀ, ਉਹਦੇ ਕਿੱਤੇ ਬਾਰੇ ਬਹੁਤ ਹੀ ਸ਼ਰਮਨਾਕ ਹੈਗੀ ਹੈ। ਇਸ ਤੋਂ Congress ਦਾ ਜੋ ਇੱਕ ਦੋਗਲਾ ਚਿਹਰਾ ਹੈਗਾ, ਉਹ ਨਜ਼ਰ ਆਉਂਦਾ ਕਿ Congress ਹਮੇਸ਼ਾ ਦਲਿਤ ਵਿਰੋਧੀ ਰਹੀ ਹੈ ਔਰ ਅੱਜ ਉਹਨਾਂ ਦੀ ਜਿਹੜੀ ਮਾਨਸਿਕਤਾ ਹੈਗੀ ਹੈ, ਉਹ ਸਾਫ਼ ਜ਼ਾਹਰ ਹੋ ਰਹੀ ਹੈ। ਇਸ ਕਰਕੇ ਕਿਉਂਕਿ ਉਹਨਾਂ ਨੂੰ ਇੱਕ ਲੋਕਤੰਤਰ ਨੇ, ਦੇਖੋ, ਡੈਮੋਕ੍ਰੇਸੀ ਦੇ ਵਿੱਚ ਜੋ ਲੋਕਾਂ ਦਾ ਮੈਂਡੇਟ ਹੈਗਾ, ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਜਨਤਾ Punjab ਦੀ ਸਮਝਦੀ ਹੈ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਇੱਕ ਬਹੁਤ ਅੱਛਾ ਕੰਮ ਜਨਤਾ ਲਈ ਕਰ ਰਹੇ ਨੇ ਔਰ ਅਗਲੀ ਵਾਰੀ ਫਿਰ 2027 ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਦੀ ਪੂਰੀ ਪੂਰੀ ਸੰਭਾਵਨਾ ਹੈ। ਇਹ Congress ਨੂੰ ਬਰਦਾਸ਼ਤ ਨਹੀਂ ਹੈਗਾ ਔਰ ਉਹ ਸਮਝਦੇ ਨੇ ਸ਼ਾਇਦ ਉਹਨਾਂ ਦਾ ਹੀ ਹੱਕ ਹੈਗਾ, ਉਹ ਹੀ ਰਾਜ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਪਰ ਇਹ ਜਨਤਾ ਦਾ ਜਿਹੜਾ ਮੈਂਡੇਟ ਹੈਗਾ, ਸਾਨੂੰ ਮੰਨਣਾ ਚਾਹੀਦਾ ਹੈਗਾ। ਔਰ ਉਹਨਾਂ ਨੇ ਜੋ ਲੋਕਤੰਤਰ ਦਾ ਵੀ ਘਾਣ ਕੀਤਾ, ਉਹਨਾਂ ਨੇ ਇੱਕ ਡੈਮੋਕ੍ਰੇਸੀ ਦਾ ਜੋ ਇੱਕ ਪਿੱਲਰ ਹੈਗਾ, ਉਹਨਾਂ ਨੇ ਜੋ ਉਹਨਾਂ ਦਾ ਫੈਸਲਾ ਹੈਗਾ ਲੋਕਤੰਤਰ ਦਾ, ਉਹ ਉਹਨੂੰ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ।
ਅਗਰ ਮਾਫੀ ਨਹੀਂ ਮੰਗਦੇ, ਕਿਆ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੇਗਾ ਅੱਗੇ ਵੀ?
ਦੇਖੋ, ਅਸੀਂ ਸਾਫ਼ ਕਲੀਅਰ ਕਿਹਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਰਾਜਾ ਵੜਿੰਗ ਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਇੱਕ ਦਲਿਤ ਸਮਾਜ ਦਾ ਤਿਰਸਕਾਰ ਕੀਤਾ, ਇਨਸਲਟ ਕੀਤੀ ਹੈ, ਬੇਇੱਜ਼ਤ ਕੀਤਾ ਹੈ, ਉਹਦੇ ਕਿੱਤੇ ਨੂੰ ਬੇਇੱਜ਼ਤ ਕੀਤਾ ਹੈਗਾ। ਔਰ ਕਿੱਤਾ ਕੋਈ ਵੀ, ਹਰ ਕਿੱਤਾ ਜੋ ਹੈ ਪੂਜਣਯੋਗ ਹੈ, ਜਿਹਦੇ ਨਾਲ ਆਦਮੀ ਆਪਣਾ ਜੀਵਨ ਯਾਪਨ ਕਰਦਾ ਹੈਗਾ, ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਹੈਗਾ। ਸੋ ਇਹ ਗੱਲ Congress ਦੇ ਇਹ ਲੀਡਰ, ਹੰਕਾਰੀ ਲੀਡਰਾਂ ਨੂੰ ਬਰਦਾਸ਼ਤ ਨਹੀਂ ਹੈਗਾ। ਉਹ ਸਮਝਦੇ ਨੇ ਸ਼ਾਇਦ ਅਸੀਂ ਕੇਵਲ ਅਸੀਂ ਹੀ ਰਾਜ ਕਰਨ ਵਾਸਤੇ ਪੈਦਾ ਹੋਏ ਹਾਂ, ਆਮ ਘਰਾਂ ਦੇ ਗਰੀਬ ਲੋਕਾਂ ਦੇ ਜਿਹੜੇ ਪਰਿਵਾਰ ਹੈ ਉਹ ਰਾਜ ਨਹੀਂ ਕਰ ਸਕਦੇ, ਉਹ ਐਮਐਲਏ ਨਹੀਂ ਬਣਨੇ ਚਾਹੀਦੇ। ਪਰ ਇਹ ਜਨਤਾ ਜਨਾਰਦਨ ਹੈਗੀ ਹੈ, ਜਨਤਾ ਇੱਕ ਡੈਮੋਕ੍ਰੇਸੀ ਵਿੱਚ ਉਹਦਾ ਹੱਕ ਹੈ, ਜਿਹਨੂੰ ਮਰਜ਼ੀ ਉਹ ਰਾਜਾ ਤੇ ਜਿਹਨੂੰ ਮਰਜ਼ੀ ਰੰਕ ਬਣਾ ਸਕਦੀ ਹੈਗੀ ਹੈ।
ਠੀਕ ਹੈ, ਤੇ ਬਿਲਕੁਲ ਸਾਫ਼ ਤੌਰ ਤੇ ਚਾਹੇ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਦੀ ਗੱਲ ਕਰੀਏ, ਚਾਹੇ ਮੰਤਰੀਗਣਾਂ ਦੀ ਗੱਲ ਕਰੀਏ, ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਪ੍ਰੋਟੈਸਟ ਜਿਹੜਾ ਹੈ ਇਸ ਤਰ੍ਹਾਂ ਹੀ ਜਾਰੀ ਰਹੇਗਾ ਜਦੋਂ ਤੱਕ ਜਿਹੜੀ ਹੈ ਮਾਫੀ ਜਿਹੜੀ ਹੈ ਨਹੀਂ ਮੰਗੀ ਜਾਂਦੀ। ਇੱਕ ਵਾਰੀ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾ ਦਿੱਤੀਆਂ ਜਾਣ, ਕਿਉਂਕਿ ਜਿਸ ਤਰ੍ਹਾਂ ਪ੍ਰੋਟੈਸਟ ਜਿਹੜਾ ਹੈ ਕੀਤਾ ਜਾ ਰਿਹਾ ਸੀਗਾ, ਬੈਰੀਕੇਟਡ ਕੀਤੀ ਗਈ ਸੀਗੀ ਤੇ ਵਾਟਰ ਕੈਨਨ ਦਾ ਪ੍ਰਯੋਗ ਜਿਹੜਾ ਹੈ ਬਿਲਕੁਲ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਹਲੇ ਵੀ ਜਿਸ ਤਰ੍ਹਾਂ ਵਾਟਰ ਕੈਨਨ ਦਾ ਪ੍ਰਯੋਗ ਹੋਇਆ ਤੇ ਜਿਹੜੇ ਕਾਰਜਕਰਤਾ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਰੋਸ ਜਿਹੜਾ ਹੈ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਲਓ ਕਿ ਗ੍ਰਿਫਤਾਰੀਆਂ ਬਿਲਕੁਲ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ, ਗ੍ਰਿਫਤਾਰੀਆਂ ਕਰ ਲਿੱਤੀਆਂ ਗਈਆਂ ਨੇ ਜੋ ਵਰਕਰ ਸਨ ਉਹਨਾਂ ਦੀਆਂ। ਤੇ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਸਿੱਧੀਆਂ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ ਕਿ ਬਿਲਕੁਲ ਵਾਟਰ ਕੈਨਨ ਦਾ ਪ੍ਰਯੋਗ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਬਿਲਕੁਲ ਗ੍ਰਿਫਤਾਰੀ ਜਿਹੜੀ ਹੈ ਬਿਲਕੁਲ ਹੋ ਰਹੀ ਹੈ, ਗ੍ਰਿਫਤਾਰੀਆਂ ਜਿਹੜੀਆਂ ਨੇ ਬਿਲਕੁਲ ਕੀਤੀਆਂ ਗਈਆਂ ਨੇ। ਤੇ ਸਾਫ਼ ਤੌਰ ਤੇ ਚਾਹੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵੱਡੀ ਲੀਡਰਸ਼ਿਪ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਮਾਫੀ ਨਹੀਂ ਮੰਗੀ ਜਾਏਗੀ, ਉਦੋਂ ਤੱਕ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਇਸੇ ਤਰੀਕੇ ਦੇ ਨਾਲ ਚੱਲੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਰਬਜੀਤ ਦੇ ਨਾਲ ਮੈਂ ਅਮਿਤ ਸੇਠੀ, Ajit WebTV, Chandigarh.
ਤੁਹਾਡੇ ਸਾਹਮਣੇ ਇਹ ਪਰਿਵਾਰ ਹੈ ਸਾਰਾ। ਕਿੱਥੋਂ ਨੇ? ਆਮ ਘਰ ਚੋਂ ਨੇ। ਕੀ ਐਸੇ ਲੋਕਾਂ ਦੀ ਜਿਹੜੀ ਮਨਸ਼ਾ ਹੁੰਦੀ ਹੈ ਨਾ, ਜਿਹੜੀ ਅੰਦਰੂਨੀ ਮਨਸ਼ਾ, ਉਹ ਪਛਾਣੋ। ਅੱਜ Punjab ਨੂੰ ਪਤਾ ਲੱਗ ਗਿਆ ਇਹ ਇਹਨਾਂ ਦੀਆਂ ਹਰਕਤਾਂ ਕੀ ਨੇ ਤੇ ਇਹਨਾਂ ਦੇ ਅੰਦਰ ਕੀ ਹੈ। ਅੱਜ ਜਦੋਂ
ਕਿ Congress ਪਾਰਟੀ ਜਿਹੜੀ ਜਾਂ ਅਕਾਲੀ ਦਲ, ਬੀਜੇਪੀ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀ, ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ। Punjab ਦੇ ਅੰਦਰ, ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਬਦੀਲੀ ਆਈ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਨੀਂਹ ਰੱਖੀ ਦਿੱਲੀ ਦੇ ਅੰਦਰ। ਦਿੱਲੀ ਦੇ ਅੰਦਰ ਵੀ ਜਦੋਂ 17 ਚੋਂ 67 ਐਮਐਲਏ ਆਏ ਸੀ ਜਾਂ 17 ਚੋਂ 63 ਐਮਐਲਏ ਆਏ ਸੀ, ਉਸ ਸਮੇਂ ਵੀ ਸਾਰੇ ਦੇ ਸਾਰੇ ਐਮਐਲਏ ਆਮ ਘਰਾਂ ਦੇ ਮੁੰਡੇ ਕੁੜੀਆਂ ਸੀ। ਕੋਈ ਯੂਨੀਵਰਸਿਟੀ 'ਚ ਪੜ੍ਹਦਾ ਸੀ, ਕੋਈ ਪੱਤਰਕਾਰ ਸੀ, ਕੋਈ ਸਾਬਕਾ ਫੌਜੀ ਸੀ, ਕੋਈ ਵਕੀਲ ਸੀ। ਇਹ ਨੀਂਹ ਦੇਸ਼ ਦੇ ਅੰਦਰ, ਦੇਸ਼ ਦੀ ਰਾਜਨੀਤੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਰੱਖੀ। ਔਰ ਉਸ ਤੋਂ ਬਾਅਦ ਕੀ ਹੋਇਆ? Punjab ਦੇ ਅੰਦਰ 2017 ਦੇ ਵਿੱਚ, 2017 ਦੇ ਵਿੱਚ ਪਹਿਲੀ ਵਾਰ ਹੋਇਆ ਕਿ Punjab ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੱਤਰਕਾਰ।
ਜੇਕਰ ਨਹੀਂ ਰੁਕਣਗੇ।
ਪਿੱਛੇ ਆ ਜਾ।
Congress ਦੇ ਵਰਿਸ਼ਠ ਨੇਤਾ ਅਗਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਇੱਕ ਬਿਆਨ ਤੋਂ ਬਾਅਦ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਟੈਸਟ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ। ਬਿਲਕੁਲ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਰਹੇ ਹੋ ਕਿ ਅੱਜ ਦੀ ਕਾਲ ਜਿਹੜੀ ਹੈ ਦਿੱਤੀ ਗਈ ਸੀ ਕਿ ਪ੍ਰੋਟੈਸਟ ਜਿਹੜਾ ਹੈ ਕੀਤਾ ਜਾਵੇਗਾ। ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਅਗਰ ਯੂਥ ਦੀ ਗੱਲ ਕਰੀਏ ਤੇ ਯੂਥ ਵੀ ਇੱਥੇ ਵੱਡੀ ਮਾਤਰਾ ਦੇ ਵਿੱਚ ਤੁਹਾਨੂੰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਬਿਲਕੁਲ ਸਾਫ਼ ਤੌਰ ਤੇ ਇੱਕ ਬਿਆਨ ਜਿਹੜਾ ਹੈ ਜਾਰੀ ਹੋਇਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸੀਨੀਅਰ ਲੀਡਰਸ਼ਿਪ ਇੱਥੇ ਹੈ, ਗੱਲਬਾਤ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਡਾਕਟਰ ਬਲਵੀਰ ਸਵਾਸਥ ਮੰਤਰੀ ਵੀ ਇੱਥੇ ਹੈ। ਸਰ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਬਾਜਵਾ ਜੀ ਦੀ ਟਿੱਪਣੀ ਹੈ ਬਹੁਤ ਨਿੰਦਣਯੋਗ ਹੈ, ਸ਼ਰਮਨਾਕ ਹੈ, ਬਹੁਤ ਘਟੀਆ ਬਿਆਨ ਹੈ, ਉਹਨਾਂ ਨੂੰ ਵਾਪਸ ਲੈਣਾ ਚਾਹੀਦਾ। ਅਦਰਵਾਈਜ਼ ਸਾਡਾ ਵਿਰੋਧ ਵੀ ਜਾਰੀ ਰਹੇਗਾ ਔਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਏਗੀ। ਜਿਹੜੀ ਰਾਜਨੀਤੀ ਹੋਣੀ ਚਾਹੀਦੀ ਹੈ, ਮੁੱਦਿਆਂ ਦੀ ਹੋਣੀ ਚਾਹੀਦੀ ਹੈ। ਤੁਸੀਂ ਗਵਰਨਮੈਂਟ ਦੇ ਕੰਮ ਨੂੰ ਕ੍ਰਿਟਿਸਾਈਜ਼ ਕਰ ਸਕਦੇ ਹੋ, ਗਵਰਨਮੈਂਟ ਦੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰ ਸਕਦੇ ਹੋ, ਬਟ ਕਿਸੇ ਬੰਦੇ ਦੀ ਫੈਮਿਲੀ ਨੂੰ, ਉਹਦੀ ਕਮਿਊਨਿਟੀ ਨੂੰ ਡੈਨੀਗ੍ਰੇਟ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਤੇ ਪ੍ਰੋਟੈਸਟ ਅੱਗੇ ਵੀ ਜਾਰੀ ਰਹੇਗਾ ਅਗਰ
ਜਾਰੀ ਰਹੇਗਾ, ਜਾਰੀ ਰਹੇਗਾ, ਜਿੰਨੀ ਦੇਰ ਉਹ ਮਾਫੀ ਨਹੀਂ ਮੰਗਦੇ।
ਠੀਕ ਹੈ, ਬਿਲਕੁਲ ਸਾਫ਼ ਤੌਰ ਤੇ ਜਿਹੜੀ ਹੈ ਸੀਨੀਅਰ ਲੀਡਰਸ਼ਿਪ ਦਾ ਇਹੀ ਕਹਿਣਾ ਕਿ ਪ੍ਰੋਟੈਸਟ ਜਿਹੜਾ ਹੈ ਇਸੀ ਤਰੀਕੇ ਦੇ ਨਾਲ ਜਾਰੀ ਰਹੇਗਾ। ਮਾਫੀ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮੰਗਣੀ ਚਾਹੀਦੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ ਪੁਲਿਸ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਯੂਥ ਵਿੰਗ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਹਾ ਸੁਣੀ ਵੀ ਜਿਹੜੀ ਹੈ, ਗਰਮੋ ਗਰਮੀ ਦਾ ਮਾਹੌਲ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵੀ ਸਾਫ਼ ਤੌਰ ਤੇ ਦੇਖ ਰਹੇ ਹੋ ਤੁਸੀਂ ਕਿ ਬਿਲਕੁਲ ਇਸ ਸਮੇਂ ਦੀ ਅਗਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜੇ ਬੈਰੀਗੇਟਸ ਲੱਗੇ ਹੋਏ ਨੇ, ਬੈਰੀਗੇਟਸ ਨੂੰ ਹਟਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਵਾਟਰ ਕੈਨਨ ਜਿਹੜਾ ਹੈ ਬਿਲਕੁਲ ਸ਼ੁਰੂ ਕਰ ਦਿੱਤਾ ਗਿਆ ਹੈ, ਵਾਟਰ ਕੈਨਨ ਦਾ ਵੀ ਪ੍ਰਯੋਗ ਜਿਹੜਾ ਹੈ ਹੋ ਸਕਦਾ ਹੈ ਕਿ ਅਗਰ ਕਾਰੀਕਰਤਾ ਜਿਹੜੇ ਨੇ ਇੱਥੋਂ ਨਹੀਂ ਅਗਰ ਹਟਦੇ ਤਾਂ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ, ਬਿਲਕੁਲ ਜਿਹੜੇ ਬੈਰੀਗੇਟਸ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਸਮੇਂ ਗਰਮੋ ਗਰਮੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਅਗਰ ਇਸ ਸਮੇਂ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਵੀ ਇਹੀ ਕਹਿਣਾ ਸੀਗਾ ਕਿ ਬਿਲਕੁਲ ਮਾਫੀ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਮੰਗਣੀ ਚਾਹੀਦੀ ਹੈ। ਤੇ ਤਸਵੀਰਾਂ ਦੇ ਵਿੱਚ ਇੱਕ ਵਾਰੀ ਮੈਂ ਤੁਹਾਨੂੰ ਹਜੂਮ ਜਿਹੜਾ ਹੈ ਬਿਲਕੁਲ ਦਿਖਾਊਂਗਾ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਕਾਰਜਕਰਤਾ ਜਿਹੜੇ ਨੇ ਇੱਥੇ ਪਹੁੰਚੇ ਨੇ। ਤੇ ਜੋ ਇਸ ਸਮੇਂ ਦਾ ਮਾਹੌਲ ਹੈ, ਕੁਝ ਦੇਰ ਦੇ ਵਿੱਚ ਜਿਹੜਾ ਹੈ ਵਾਟਰ ਕੈਨਨ ਦਾ ਵੀ ਪ੍ਰਯੋਗ ਜਿਹੜਾ ਹੈ ਹੋ ਸਕਦਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸਰਬਜੀਤ ਦੇ ਨਾਲ ਮੈਂ ਅਮਿਤ ਸੇਠੀ, Ajit WebTV, Chandigarh. ਗੱਲਬਾਤ ਕਰਦੇ ਹਾਂ। ਸਰ, ਅਗਰ ਗੱਲ ਕੀਤੀ ਜਾਵੇ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ?
Leader of opposition Pratap Singh Bajwa, ਉਹਦੇ ਨਾਲ ਜੋ Punjab Congress ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੇ ਜੋ ਪਿਛਲੇ ਦਿਨੀ ਇੱਕ ਬਹੁਤ ਘਟੀਆ ਸ਼ਬਦਾਵਲੀ ਰਾਹੀਂ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦੇ ਜੋ ਖਿਲਾਫ ਟਿੱਪਣੀ ਕੀਤੀ, ਉਹਦੇ ਕਿੱਤੇ ਬਾਰੇ ਬਹੁਤ ਹੀ ਸ਼ਰਮਨਾਕ ਹੈਗੀ ਹੈ। ਇਸ ਤੋਂ Congress ਦਾ ਜੋ ਇੱਕ ਦੋਗਲਾ ਚਿਹਰਾ ਹੈਗਾ, ਉਹ ਨਜ਼ਰ ਆਉਂਦਾ ਕਿ Congress ਹਮੇਸ਼ਾ ਦਲਿਤ ਵਿਰੋਧੀ ਰਹੀ ਹੈ ਔਰ ਅੱਜ ਉਹਨਾਂ ਦੀ ਜਿਹੜੀ ਮਾਨਸਿਕਤਾ ਹੈਗੀ ਹੈ, ਉਹ ਸਾਫ਼ ਜ਼ਾਹਰ ਹੋ ਰਹੀ ਹੈ। ਇਸ ਕਰਕੇ ਕਿਉਂਕਿ ਉਹਨਾਂ ਨੂੰ ਇੱਕ ਲੋਕਤੰਤਰ ਨੇ, ਦੇਖੋ, ਡੈਮੋਕ੍ਰੇਸੀ ਦੇ ਵਿੱਚ ਜੋ ਲੋਕਾਂ ਦਾ ਮੈਂਡੇਟ ਹੈਗਾ, ਉਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਜਨਤਾ Punjab ਦੀ ਸਮਝਦੀ ਹੈ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇੱਕ ਬਹੁਤ ਅੱਛਾ ਕੰਮ ਜਨਤਾ ਲਈ ਕਰ ਰਹੇ ਨੇ ਔਰ ਅਗਲੀ ਵਾਰੀ ਫਿਰ 2027 ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਦੀ ਪੂਰੀ ਪੂਰੀ ਸੰਭਾਵਨਾ ਹੈ। ਇਹ Congress ਨੂੰ ਬਰਦਾਸ਼ਤ ਨਹੀਂ ਹੈਗਾ ਔਰ ਉਹ ਸਮਝਦੇ ਨੇ ਸ਼ਾਇਦ ਉਹਨਾਂ ਦਾ ਹੀ ਹੱਕ ਹੈਗਾ, ਉਹ ਹੀ ਰਾਜ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਪਰ ਇਹ ਜਨਤਾ ਦਾ ਜਿਹੜਾ ਮੈਂਡੇਟ ਹੈਗਾ, ਸਾਨੂੰ ਮੰਨਣਾ ਚਾਹੀਦਾ ਹੈਗਾ। ਔਰ ਉਹਨਾਂ ਨੇ ਜੋ ਲੋਕਤੰਤਰ ਦਾ ਵੀ ਘਾਣ ਕੀਤਾ, ਉਹਨਾਂ ਨੇ ਇੱਕ ਡੈਮੋਕ੍ਰੇਸੀ ਦਾ ਜੋ ਇੱਕ ਪਿੱਲਰ ਹੈਗਾ, ਉਹਨਾਂ ਨੇ ਜੋ ਉਹਨਾਂ ਦਾ ਫੈਸਲਾ ਹੈਗਾ ਲੋਕਤੰਤਰ ਦਾ, ਉਹ ਉਹਨੂੰ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ।
ਅਗਰ ਮਾਫੀ ਨਹੀਂ ਮੰਗਦੇ, ਕਿਆ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੇਗਾ ਅੱਗੇ ਵੀ?
ਦੇਖੋ, ਅਸੀਂ ਸਾਫ਼ ਕਲੀਅਰ ਕਿਹਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਰਾਜਾ ਵੜਿੰਗ ਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਇੱਕ ਦਲਿਤ ਸਮਾਜ ਦਾ ਤਿਰਸਕਾਰ ਕੀਤਾ, ਇਨਸਲਟ ਕੀਤੀ ਹੈ, ਬੇਇੱਜ਼ਤ ਕੀਤਾ ਹੈ, ਉਹਦੇ ਕਿੱਤੇ ਨੂੰ ਬੇਇੱਜ਼ਤ ਕੀਤਾ ਹੈਗਾ। ਔਰ ਕਿੱਤਾ ਕੋਈ ਵੀ, ਹਰ ਕਿੱਤਾ ਜੋ ਹੈ ਪੂਜਣਯੋਗ ਹੈ, ਜਿਹਦੇ ਨਾਲ ਆਦਮੀ ਆਪਣਾ ਜੀਵਨ ਯਾਪਨ ਕਰਦਾ ਹੈਗਾ, ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਹੈਗਾ। ਸੋ ਇਹ ਗੱਲ Congress ਦੇ ਇਹ ਲੀਡਰ, ਹੰਕਾਰੀ ਲੀਡਰਾਂ ਨੂੰ ਬਰਦਾਸ਼ਤ ਨਹੀਂ ਹੈਗਾ। ਉਹ ਸਮਝਦੇ ਨੇ ਸ਼ਾਇਦ ਅਸੀਂ ਕੇਵਲ ਅਸੀਂ ਹੀ ਰਾਜ ਕਰਨ ਵਾਸਤੇ ਪੈਦਾ ਹੋਏ ਹਾਂ, ਆਮ ਘਰਾਂ ਦੇ ਗਰੀਬ ਲੋਕਾਂ ਦੇ ਜਿਹੜੇ ਪਰਿਵਾਰ ਹੈ ਉਹ ਰਾਜ ਨਹੀਂ ਕਰ ਸਕਦੇ, ਉਹ ਐਮਐਲਏ ਨਹੀਂ ਬਣਨੇ ਚਾਹੀਦੇ। ਪਰ ਇਹ ਜਨਤਾ ਜਨਾਰਦਨ ਹੈਗੀ ਹੈ, ਜਨਤਾ ਇੱਕ ਡੈਮੋਕ੍ਰੇਸੀ ਵਿੱਚ ਉਹਦਾ ਹੱਕ ਹੈ, ਜਿਹਨੂੰ ਮਰਜ਼ੀ ਉਹ ਰਾਜਾ ਤੇ ਜਿਹਨੂੰ ਮਰਜ਼ੀ ਰੰਕ ਬਣਾ ਸਕਦੀ ਹੈਗੀ ਹੈ।
ਠੀਕ ਹੈ, ਤੇ ਬਿਲਕੁਲ ਸਾਫ਼ ਤੌਰ ਤੇ ਚਾਹੇ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਦੀ ਗੱਲ ਕਰੀਏ, ਚਾਹੇ ਮੰਤਰੀਗਣਾਂ ਦੀ ਗੱਲ ਕਰੀਏ, ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਪ੍ਰੋਟੈਸਟ ਜਿਹੜਾ ਹੈ ਇਸ ਤਰ੍ਹਾਂ ਹੀ ਜਾਰੀ ਰਹੇਗਾ ਜਦੋਂ ਤੱਕ ਜਿਹੜੀ ਹੈ ਮਾਫੀ ਜਿਹੜੀ ਹੈ ਨਹੀਂ ਮੰਗੀ ਜਾਂਦੀ। ਇੱਕ ਵਾਰੀ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾ ਦਿੱਤੀਆਂ ਜਾਣ, ਕਿਉਂਕਿ ਜਿਸ ਤਰ੍ਹਾਂ ਪ੍ਰੋਟੈਸਟ ਜਿਹੜਾ ਹੈ ਕੀਤਾ ਜਾ ਰਿਹਾ ਸੀਗਾ, ਬੈਰੀਕੇਟਡ ਕੀਤੀ ਗਈ ਸੀਗੀ ਤੇ ਵਾਟਰ ਕੈਨਨ ਦਾ ਪ੍ਰਯੋਗ ਜਿਹੜਾ ਹੈ ਬਿਲਕੁਲ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਹਲੇ ਵੀ ਜਿਸ ਤਰ੍ਹਾਂ ਵਾਟਰ ਕੈਨਨ ਦਾ ਪ੍ਰਯੋਗ ਹੋਇਆ ਤੇ ਜਿਹੜੇ ਕਾਰਜਕਰਤਾ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਰੋਸ ਜਿਹੜਾ ਹੈ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਲਓ ਕਿ ਗ੍ਰਿਫਤਾਰੀਆਂ ਬਿਲਕੁਲ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ, ਗ੍ਰਿਫਤਾਰੀਆਂ ਕਰ ਲਿੱਤੀਆਂ ਗਈਆਂ ਨੇ ਜੋ ਵਰਕਰ ਸਨ ਉਹਨਾਂ ਦੀਆਂ। ਤੇ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਸਿੱਧੀਆਂ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ ਕਿ ਬਿਲਕੁਲ ਵਾਟਰ ਕੈਨਨ ਦਾ ਪ੍ਰਯੋਗ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਹੈ ਬਿਲਕੁਲ ਗ੍ਰਿਫਤਾਰੀ ਜਿਹੜੀ ਹੈ ਬਿਲਕੁਲ ਹੋ ਰਹੀ ਹੈ। ਗ੍ਰਿਫਤਾਰੀਆਂ ਜਿਹੜੀਆਂ ਨੇ ਬਿਲਕੁਲ ਕੀਤੀਆਂ ਗਈਆਂ ਨੇ। ਤੇ ਸਾਫ਼ ਤੌਰ ਤੇ ਚਾਹੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵੱਡੀ ਲੀਡਰਸ਼ਿਪ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਮਾਫੀ ਨਹੀਂ ਮੰਗੀ ਜਾਏਗੀ, ਉਦੋਂ ਤੱਕ।